ਲਓ ਜੀ, ਆਪਣਾ ਆਇਆ ਪਾਰਸਲ, ਆਪਾਂ ਪਾਰਸਲ ਲੈ ਕੇ ਆਉਣੇ ਆ। ਗੁਰਦੁਆਰੇ ਕੋਲੇ ਆਇਆ ਬਾਈ, ਉੱਧਰ ਆਇਆ ਗੁਰਦੁਆਰੇ ਕੋਲੇ, ਉੱਥੋਂ ਪਾਰਸਲ ਲੈ ਕੇ ਆਉਣੇ ਆਪਾਂ। ਲਓ ਜੀ, ਪਾਰਸਲ ਆਪਾਂ ਕਰ ਲਿਆ ਰਿਸੀਵ। ਬਾਈ ਕੋਲੇ ਮੋਟਰਸਾਈਕਲ ਸੀਗਾ, ਮੋਟਰਸਾਈਕਲ ਦੇ ਨਾਲ ਲਿਜਾਣਾ ਔਖਾ ਸੀ ਬਾਈ ਨੂੰ ਆਪਣੇ ਘਰ ਕੋਲੇ ਪਾਣੀ ਕਰਕੇ। ਇੱਥੇ ਆਪਣਾ ਗੁਰਦੁਆਰਾ ਸਾਹਿਬ ਦਿਖਾਉਣਾ ਤੁਹਾਨੂੰ। ਆਹ ਦੇਖੋ ਆਪਣਾ ਗੁਰੂ ਘਰ, ਮੇਨ ਗੁਰਦੁਆਰਾ ਸਾਹਿਬ ਆ ਇਹ। ਪਾਣੀ ਵੀ ਬਹੁਤ ਘੱਟ ਚੁੱਕਿਆ, ਪਾਣੀ ਦਿਖਾਉਣਾ ਤੁਹਾਨੂੰ ਹੁਣ। ਇਹ ਆ ਗਿਆ ਸ਼ਿਵ ਜੀ ਦਾ ਮੰਦਿਰ। ਦੇਖੋ ਪਾਣੀ ਬਹੁਤ ਘੱਟ ਚੁੱਕਿਆ, ਉੱਤੇ ਪਾਣੀ ਟਰੈਕਟਰ ਦੇ ਵਿੱਚ ਖੜਿਆ ਸੀ ਆਹ, ਤੇ ਅੱਜ ਬਰਮਾ ਚੱਲ ਰਿਹਾ, ਬਹੁਤ ਪਾਣੀ ਘੱਟ ਚੁੱਕਿਆ। ਤੇ ਇਹ ਆਪਾਂ ਪਾਰਸਲ ਦੋ ਮੰਗਾਏ ਸੀ, ਪਤਾ ਨਹੀਂ ਕਿਹੜਾ, ਹੁਣ ਦੇਖਦੇ ਆ ਘਰ ਜਾ ਕੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ। ਹਾਂਜੀ, ਪਾਰਸਲ ਆਪਾਂ ਲਿਆਏ ਸੀਗੇ ਤੇ ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਆਂ। ਪਾਰਸਲ ਲਿਆ ਕੇ ਨਹਾ ਧੋ ਕੇ ਰੋਟੀ ਆਹ ਚਾਹ ਚੂ ਪੀ ਕੇ ਤੇ ਹੁਣ ਪਾਰਸਲ ਲੱਗਿਆ ਆਪਾਂ ਖੋਲ੍ਹਣ। ਤੇ ਮੰਮੀ ਗਈ ਹੋਈ ਸੀ ਉੱਥੇ ਵੀ, ਭੈਣ ਕੋਲੇ ਗਈ ਹੋਈ ਸੀ, ਅੱਜ ਆਏ ਨੇ ਤੇ ਇਹ ਸੌਂ ਗਏ ਸੀਗੇ, ਹੁਣ ਉੱਠੇ ਨੇ। ਬਾਕੀ ਹੁਣ ਆਪਾਂ ਪਾਰਸਲ ਖੋਲ੍ਹਦੇ ਹਾਂ ਤੇ ਦੇਖਦੇ ਹਾਂ ਕੀ। ਆਪਾਂ ਨਾ ਦੋ ਤਿੰਨ ਪਾਰਸਲ ਮੰਗਵਾਏ ਸੀਗੇ ਤੇ ਇਹਦੇ ਉੱਤੇ ਉਹਨਾਂ ਦਾ ਐਡਰੈਸ ਨਹੀਂ ਲਿਖਿਆ ਹੋਇਆ, ਆਪਣਾ ਐਡਰੈਸ ਲਿਖਿਆ ਹੋਇਆ। ਵੀ ਦੇਖਦੇ ਹਾਂ ਕਿਹੜਿਆਂ ਦਾ ਐਡਰੈਸ ਹੈਗਾ ਹੈ ਨਾ, ਸ਼ਾਇਦ ਇਹਦੇ ਵਿੱਚ ਰੇਨਕੋਟ ਹੋਣ। ਚਲੋ ਹੁਣ ਆਪਾਂ ਖੋਲ੍ਹ ਕੇ ਦੇਖਦੇ ਹਾਂ, ਫਿਰ ਦੇਖਦੇ ਹਾਂ।
ਕਿ ਉਹਨਾਂ ਨੇ ਐਮਾਜ਼ੋਨ ਵਾਲਿਆਂ ਤੋਂ ਭੇਜਿਆ ਹਨਾ ਡਿਲੀਵਰੀ।
ਹੂੰ
ਉਹ ਅੱਗੇ ਦੂਜਿਆਂ ਤੋਂ ਕਰਾਉਂਦੇ ਸੀ ਨਾ, ਪਤਾ ਲੱਗ ਜਾਂਦਾ ਸੀ ਵੀ ਕਿਹਨਾਂ ਨੇ ਭੇਜਿਆ।
ਹਾਂ, ਐਤਕੀ ਆਪਣੇ ਬੁਢਲਾਡੇ ਤੋਂ ਨਹੀਂ ਆਇਆ ਇਹ, ਇੱਧਰੋਂ ਦੂਸਰੇ ਫੜਾ ਕੇ ਗਏ ਨੇ।
ਹੂੰ। ਇਹ ਨਾ ਸ਼ਾਇਦ ਮੈਨੂੰ ਐਵੇਂ ਲੱਗਦਾ ਵੀ ਜਦੋਂ ਪਾਰਸਲ ਦਾ ਆਪਣਾ ਇਹਦਾ ਵਜਨ ਜ਼ਿਆਦਾ ਹੁੰਦਾ, ਉਦੋਂ ਭੇਜਦੇ ਉੱਧਰ।
ਹਾਂ, ਫਿਰ ਇਹਦੇ ਕਰਕੇ ਇਹਦਾ ਮਤਲਬ ਫਿਰ ਤਾਂ ਇਹ ਰੇਨਕੋਟ ਹੋਣਗੇ,
ਜਦੋਂ ਜਦੋਂ ਛੋਟਾ ਹੁੰਦਾ ਪਾਰਸਲ, ਉਦੋਂ ਇੱਧਰੋਂ ਭੇਜ ਦਿੰਦੇ ਆ।
ਇਹਦਾ ਮਤਲਬ ਇਹ ਰੇਨਕੋਟ ਹੋਣਗੇ ਹੈਨਾ।
ਹੂੰ ਹੂੰ।
ਹੁਣ ਮੀਂਹ ਹਟ ਗਿਆ, ਹੁਣ ਰੇਨਕੋਟ ਆ ਗਏ ਮਿੱਤਰੋ। ਆਪਾਂ ਮੰਗਾਏ ਤਾਂ ਖੈਰ ਪਹਿਲਾਂ ਸੀ, ਟਾਈਮ ਲੱਗ ਜਾਂਦਾ ਚੀਜ਼ ਆਉਣ ਤੇ। ਚਲੋ ਕੋਈ ਗੱਲ ਨਹੀਂ, ਇਹਦਾ ਕੰਮ ਆਉਣ ਵਾਲੀ ਆਈਟਮ ਹੀ ਆ।
ਬਸ ਆਈ ਉਹ ਕਰ ਦੋ ਨਾ, ਇੱਧਰੋਂ ਨਾ ਉਹ ਕਰੋ।
ਹੁਣ ਆਪਾਂ ਉਹ ਦੇਖਦੇ ਸੀ। ਬਾਕੀ ਹੁਣ ਸਮਾਨ ਤਾਂ ਆਪਾਂ ਹੋਰ ਵੀ ਮੰਗਾਇਆ ਹੋਇਆ, ਉਹਨਾਂ ਤੋਂ ਆਏ ਵਾਰੀ ਲੇਟ ਹੋ ਜਾਂਦਾ, ਉਹਨਾਂ ਨੂੰ ਤਾਂ ਖਹਿੜਾ ਹੀ ਛੱਡਣਾ ਪਊਗਾ।
ਉਹਨਾਂ ਨੂੰ ਤਾਂ ਬਾਹਲਾ ਟਾਈਮ ਹੋ ਗਿਆ।
ਤਾਂ ਹੀ ਤਾਂ ਕਹਿਣਾ, ਇਹਦਾ ਪਰਸੋਂ ਚੌਥੇ ਕਰਿਆ ਸੀ ਨਾਲੇ ਹਜੇ ਤਾਂ ਵੀ ਆ ਗਿਆ।
ਆ ਤਾਂ ਪਰਸੋਂ ਚੌਥੇ ਦੇ ਉਹ ਹੋਇਆ
ਤੇ ਇੱਦਾਂ ਆਪਣਾ ਸਮਾਨ ਆਉਂਦਾ ਰਹਿੰਦਾ, ਇਸ ਕਰ ਆਪਾਂ ਇਸ ਕਰਕੇ ਮੀਂਹ ਕਰਕੇ ਥੋੜ੍ਹਾ ਜਿਹਾ ਮੰਗਾਇਆ ਤਾਂ ਹੋਇਆ ਸੀ, ਪਰ ਉਹ ਤੋਂ ਬਾਅਦ ਨਹੀਂ ਔਡਰ ਕਰਿਆ ਆਪਾਂ। ਤੇ ਮੀਂਹ ਕਰਕੇ ਵੀ ਹੁਣ ਚਲੋ video ਪਾਇਆ ਕਰਾਂਗੇ ਹੁਣ ਆਪਾਂ, ਤਾਂ ਕਰਕੇ ਸਮਾਨ ਦੀ ਸੈਟਿੰਗ ਕਰਨੀ ਸੀ ਅੱਜ। ਅੱਜ ਵੈਸੇ ਤੇ ਆਪਾਂ ਪੋਚਾ ਪੂਚਾ ਦੁਬਾਰੇ ਧੋ ਆਏ ਸੀ ਦੁਕਾਨ।
ਆ। ਬਸ ਆਈ ਚੱਕ ਦੋ ਤਾਂ ਗੱਟਾ।
ਹੂੰ
ਹਾਂ, ਰੇਨਕੋਟ ਆ।
ਲਓ ਜੀ, ਰੇਨਕੋਟ ਹੀ ਨੇ, ਸਹੀ ਗੱਲ ਹੈ ਤਾਂ। ਲਓ ਜੀ, ਰੇਨਕੋਟ ਮੰਗਵਾਏ ਸੀ ਆਪਾਂ, ਰੇਨਕੋਟ ਆ ਗਏ ਨੇ।
ਕਲਰ ਸਾਰੇ ਕਹੇ ਤੇ ਅਸੀਂ ਸਾਰੇ ਭੇਜਤੇ। ਆਹ ਤਾਂ ਬਾਲਾ ਹੀ ਗੂੜਾ ਜਿਹਾ ਭੇਜਤਾ ਇਹਨਾਂ ਨੇ ਯਾਰ। ਉਹ ਜਿਹੜਾ ਸਭ ਤੋਂ ਵੱਧ ਵਿਕਦਾ ਉਹ ਤਾਂ ਭੇਜਿਆ ਨਹੀਂ ਯਾਰ, ਗਰੇ ਜਿਹਾ ਹਨਾ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਉਹਨਾਂ ਨੂੰ ਕਹਿ ਦੋ ਪਿੰਕ ਤੇ ਯੈਲੋ ਨਾ ਭੇਜਣ।
ਕਿਹਾ ਸੀ ਮੈਂ ਉਹਨਾਂ ਨੂੰ ਗਰੇ ਭੇਜ ਦਿਓ ਮਹਾਂ,
ਪਿੰਕ ਤੇ ਯੈਲੋ ਤਾਂ ਵਧੀਆ ਨੀ ਲੱਗਦਾ।
ਇੱਕ ਦੋ ਪੀਸ ਹੀ ਪਾਏ ਨੇ ਦੇਖੀ ਥੱਲੇ ਗਰੇ ਜੇ।
ਹੋਣੇ ਨੀ।
ਹੈਂ
ਹੋਣੇ ਨੀ ਉਹਨਾਂ ਕੋਲ ਵੀ।
ਹੁੰਦੇ ਤਾਂ ਹੈਗੇ ਨੇ। ਲਓ ਜੀ ਇੱਕ ਪਾਰਸਲ,
ਤੇ ਵਧੀਆ ਕਲਰ ਨੂੰ ਕੀ ਹੈ, ਤਾਂ ਮੀਂਹ ਤੋਂ ਬਚਣਾ।
ਫਿਰ ਵੀ ਅਗਲਾ ਕਰਦਾ ਵੀ ਆਪਾਂ ਆਹ ਕਲਰ ਲੈ ਲਈਏ, ਆਹ ਕਲਰ ਲੈ ਲਈਏ। ਚੱਲ ਕਲਰ ਤਾਂ ਸਹੀ ਨੇ ਵੀ, ਆਹ ਵੀ ਕਲਰ ਬਹੁਤ ਵਿਕਿਆ ਆਪਣਾ, ਆਹ ਬਲੂ ਵੀ ਵਿਕ ਜਾਂਦਾ, ਪਰਪਲ ਜਿਹਾ ਵੀ ਵਿਕ ਜੂਗਾ, ਸਾਰੇ ਕਲਰ ਵਿਕ ਜਾਂਦੇ ਆ।
ਹੂੰ।
ਬਾਕੀ ਹੁਣ ਇਹਨੂੰ ਇੱਕ ਪੀਸ ਖੋਲ ਕੇ ਦੇਖੀਏ ਵੀ ਛੋਟਾ ਵੱਡਾ ਤਾਂ ਨਹੀਂ।
ਇਹ ਚ ਉਹ ਨੀ ਮੰਗਾਈਆਂ ਸੀ ਮੈਜਿਕ ਅਮਰੇਲਾ?
ਨਹੀਂ ਕਿ ਮੰਗਾਈਆਂ ਸੀ
ਮੰਗਾਈਆਂ ਤਾਂ ਹੈਗੀਆਂ ਸੀ ਮੈਜਿਕ ਵਾਲੀਆਂ। ਬੋਤਲ ਵਾਲੀਆਂ ਹੈ ਨਹੀਂ ਸੀ, ਮੈਜਿਕ ਨੀ ਕਹਿਤਾ ਸੀ ਉਹਨਾਂ ਨੂੰ ਮੈਜਿਕ ਪਾ ਦਿਓ।
ਨਾ ਨਾ ਕਿਹਾ ਨਹੀਂ ਸੀ ਮੈਂ ਉਹਨੂੰ ਕਹਿ ਤਾ ਸੀ, ਮੈਂ ਉਹ ਜਿਹੜਾ ਆਪਣਾ ਸਮਾਨ ਵਾਪਸ ਨਹੀਂ ਗਿਆ ਸੀ ਉਹ 'ਚ ਭੇਜਣਗੇ ਉਹ।
ਕਿਹਾ ਸੀ ਉਹਨਾਂ ਨੂੰ। ਹੂੰ।
ਕੁਛ ਸਮਾਨ ਨਾ ਸੀ ਆਪਣਾ ਜਿਹੜਾ ਉਹ ਸੀਗਾ ਰਿਪੇਅਰ, ਮਤਲਬ ਵੀ ਖਰਾਬ ਸੀਗਾ, ਉਹ ਉਹਨਾਂ ਨੂੰ ਵਾਪਸ ਭੇਜਤਾ ਸੀ ਆਪਾਂ, ਉਹਦੇ ਨਾਲ ਭੇਜਣਗੇ ਉਹ। ਉਹਨਾਂ ਨੇ ਅੱਜ ਪੈਕ ਕਰ ਰੱਖਿਆ ਸੀ, ਕੱਲ੍ਹ ਉਹਨਾਂ ਨੂੰ ਫੋਨ ਲਾਇਆ ਸੀ ਮੈਂ, ਉਹ ਕਹਿੰਦਾ ਅਸੀਂ ਅੱਜ ਕਰ ਦਾਂਗੇ ਕੋਰੀਅਰ, ਉਹਦੇ ਵਿੱਚ ਭੇਜਣਗੇ ਉਹ। ਲਓ ਜੀ ਇਹ ਤਾਂ ਆਪਾਂ ਖੋਲ੍ਹ ਲਿਆ ਹੁਣ, ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਕਹਿੰਦੇ ਮੀਂਹ ਪਵੇ ਹੀ ਨਾ ਬਸ। ਇਹ ਤਾਂ ਆਪਾਂ ਲਿਆਏ ਸੀ ਵੀ ਚੱਲ ਵਧੀਆ
ਇਹ ਤਾਂ ਵਿਕਣੇ ਵਿਕੀ ਜਾਣਗੇ, ਫੇਰ ਵਿਕ ਜਾਣਗੇ ਅਗਲੀ ਸਰਦੀ ਵੀ ਅਗਲੀ ਚ ਵਿਕ ਜਾਣਗੇ।
ਵਿਕ ਬੁੱਕ ਜਾਣਗੇ। ਬਾਕੀ ਹੁਣ ਆਪਾਂ ਇਹ ਪਤਾ ਕਾਹਦੇ ਪਿੱਛੇ ਮੰਗਾਏ ਸੀਗੇ, ਕਿਸੇ ਲੋੜਵੰਦਾਂ ਨੂੰ ਵੀ ਆਪਾਂ ਮਤਲਬ ਵੀ ਫ੍ਰੀ ਵੀ ਦੇ ਸੇਵਾ ਸੇਵਾ ਵੀ ਕਰ ਦਿੰਦੇ ਜੇ ਆਪਾਂ ਕਿਸੇ ਪਾਸੇ ਲੰਘ ਜਾਂਦੇ ਦੂਰ, ਪਰ ਜਾ ਹੀ ਨਹੀਂ ਗਿਆ। ਚਲੋ ਕੋਈ ਗੱਲ ਨਹੀਂ, ਮੌਕਾ ਦੇਵੇ ਨਾ ਰੱਬ, ਹੁਣ ਤਾਂ ਮੀਂਹ ਪਾਵੇ ਨਾ। ਮੈਂ ਨਾ ਮਿੱਤਰੋ ਬਲੌਗ ਬਣਾਉਂਦਾ ਸੀ, ਮੇਰਾ ਮਖੌਲ ਉਡਾਉਣ ਲੱਗ ਗਈ ਇਹ। ਚਲੋ ਕੋਈ ਗੱਲ ਨਹੀਂ, ਮੇਰੀ ਸ਼ਕਲ ਸੋਹਣੀ ਘੱਟ ਆ ਨਾ।
ਲੈ ਹੋਰ।
ਤੇ ਆਪਾਂ ਜਿਹੜਾ ਸਮਾਨ ਮੰਗਵਾਇਆ ਸੀ ਇਹ ਮਲਿਆ ਲਿਆ ਆਪਾਂ, ਤੇ ਬਿੱਲ ਨਾਲ ਮਿਲਿਆ ਲਿਆ ਵੀ ਕਿੰਨੇ ਆਏ ਸੀ ਕਿੰਨੇ ਮੰਗਾਏ ਸੀ, ਪੂਰੇ ਨੇ ਆਪਣੇ।
ਬਿੱਲ ਨਾਲ ਮਲਿਆ ਵੀ ਪੂਰੇ ਨੇ।
ਇਹਦੇ ਵਿੱਚ ਮਿੱਤਰੋ ਬੱਚਿਆਂ ਵਾਲੇ ਵੀ ਨੇ ਜੇ ਕਿਸੇ ਨੇ ਚਾਹੀਦੇ ਹੁੰਦੇ ਹਨ। ਆ ਜਿਵੇਂ ਆਹ ਪੀਸ ਹੈਗਾ
ਪੰਦਰਾਂ ਸਾਲ ਤੱਕ।
ਪੰਦਰਾਂ ਸਾਲ ਤੱਕ ਹੈ, ਅੱਠ ਸਾਲ ਨੌ ਸਾਲ ਦੇ ਬੱਚੇ ਤੋਂ ਲੈ ਕੇ ਪੰਦਰਾਂ ਸਾਲ ਤੱਕ ਬੱਚੇ ਦੇ ਆ ਜਾਊ ਆਰਾਮ ਨਾਲ ਇਹ।
ਅੱਠ ਸਾਲ, ਨੌ ਸਾਲ, ਦਸ ਸਾਲ, ਗਿਆਰਾਂ, ਬਾਰਾਂ, ਪੰਦਰਾਂ ਸਾਲ ਤੱਕ ਆ।
ਤੇ ਬਾਕੀ ਜੈਂਟਸ ਵਾਲੇ ਲੇਡੀ ਵਾਲੇ ਉਹ ਵੀ ਸਾਰਿਆਂ ਦੇ ਆ ਜਾਂਦੇ ਹੁੰਦੇ ਆ।
ਹੂੰ, ਫੁੱਲ ਸਾਈਜ਼ ਆ ਜਮਾ।
ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਮੇਰੀ ਸ਼ਕਲ ਤੋਂ ਹਾਸਾ ਆਉਂਦਾ ਤੁਹਾਨੂੰ?
ਲੈ।
ਇਹਨਾਂ ਨੂੰ ਹਾਸਾ ਆਉਂਦਾ। ਮੇਰਾ ਮੈਂ ਬਣਾ ਰਿਹਾ ਸੀ ਜਿਹੜਾ ਇਦੋਂ ਪਹਿਲਾਂ ਪਾਰਟ, ਮੈਂ ਚਲੋ ਪਾਰਟ ਡਿਲੀਟ ਕਰਤਾ, ਇਹਨਾਂ ਨੇ ਹੱਥ ਮਾਰਤਾ, ਕਹਿੰਦੀ ਨਾ ਬਣੀ ਨਹੀਂ ਗੱਲ, ਕਹਿੰਦੀ ਹੈਂ ਹੈਂ
ਕੀ ਬੋਲੇ ਸੀ ਮੇਰਾ ਐਂ ਦੱਸ ਦੋ, ਮੈਂ ਤਾਂ ਤਾਂ ਗਿਆ ਸੀ।
ਚਲੋ ਐਂ ਤਾਂ ਹੁਣ ਬੰਦਾ ਉਲਝ ਹੀ ਜਾਂਦਾ ਮਾੜਾ ਮੋਟਾ। ਮੈਂ ਮਾੜਾ ਮੋਟਾ ਉਲਝ ਗਿਆ ਕਹਿਣ 'ਚ, ਕਹਿੰਦੀ ਡਿਲੀਟ ਕਰ ਦੋ।
ਆ ਮੈਂ ਤਾਂ ਤਾਂ ਹੀ ਗਿਆ।
ਚਲੋ ਜੀ, ਹੁਣ ਆਪਾਂ ਠਹਿਰ ਕੇ ਮਿਲਦੇ ਹਾਂ। ਹੁਣ ਆਪਾਂ ਨਾ ਥੋੜ੍ਹਾ ਜਿਹਾ ਕੰਮ ਕਰ ਲਈਏ। ਇੱਕ ਤੁਹਾਨੂੰ ਆਈਟਮ ਹੋਰ ਦਿਖਾਉਣੇ ਆ। ਦੇਖੋ, ਇਹ ਗੱਡੀ ਵਾਲਾ ਪੰਪ ਹੈ। ਇਹ ਆਪਣੇ ਗੱਡੀ ਦੇ ਵਿੱਚ ਹਵਾ ਘੱਟ ਸੀਗੀ ਚਾਰੇ ਟਾਇਰਾਂ 'ਚ, ਖੜੀ ਸੀ ਨਾ ਗੱਡੀ ਆਪਣੀ, ਕਾਫੀ ਟਾਈਮ ਦੀ ਖੜੀ ਆ, ਤੁਹਾਨੂੰ ਵੀ ਪਤਾ ਹੈ। ਤੇ ਆਹ ਦੇਖੋ ਪੰਪ ਹੈ ਮਿੱਤਰੋ, ਇਹ ਬਹੁਤ ਘੈਂਟ ਚੀਜ਼ ਆ ਘਰੇ ਰੱਖਣ ਵਾਸਤੇ, ਜਾਂ ਕਿਤੇ ਆਪਾਂ ਬਾਹਰ ਅੰਦਰ ਜਾਂਦੇ ਰਾਤ ਬਰਾਤੇ ਹਵਾ ਘੱਟ ਜੇ ਵੱਧ ਜੇ, ਤੇ ਉਹਦੇ ਵਾਸਤੇ ਬਹੁਤ ਵਧੀਆ ਹਵਾ ਵਧਾ ਵੀ ਪਾ ਵੀ ਦਿੰਦੀ ਆ।
ਆ ਵੀ ਦਿੰਦੀ ਆ।
ਪੰਪ ਬਹੁਤ ਘੈਂਟ ਚੀਜ਼ ਆ। ਤੇ ਹੁਣ ਆਪਾਂ ਗੱਡੀ 'ਚ ਅੱਜ ਹਵਾ ਪਾਈ ਸੀਗੀ ਆਪਣੀ ਗੱਡੀ 'ਚ, ਕਾਫੀ ਟਾਈਮ ਤੋਂ ਹਵਾ ਘੱਟ ਸੀਗੀ ਇੱਕ ਟਾਇਰ ਦੇ ਵਿੱਚ, ਤੇ ਮੋਟਰ ਮੋਟਰਸਾਈਕਲ ਦੇ ਵਿੱਚ ਜਿਵੇਂ ਜਿਹੜੀ ਮਰਜ਼ੀ ਗੱਡੀ ਗੁੱਡੀ ਸਾਈਕਲ 'ਚ ਪਾਉਣੀ ਆ, ਤੇ ਸਾਰੇ ਗੱਡੀਆਂ 'ਚ ਹਵਾ ਪਾ ਦਿੰਦਾ ਇਹ। ਕਿ ਨਹੀਂ ਚੀਜ਼ ਵਧੀਆ ਲੱਗੀ ਨਾ?
ਹੂੰ
ਇਹੋ ਜਿਹੇ ਮੀਂਹ 'ਚ ਤਾਂ ਆਪਣੇ ਦੁਕਾਨਾਂ ਵੀ ਨਹੀਂ ਖੁੱਲ੍ਹਦੀਆਂ, ਕਿੱਥੋਂ ਲਿਆਉਂਦੇ ਆਪਾਂ ਪੰਪ ਜਾਂ ਲੈ ਕੇ ਜਾਂਦੇ ਗੱਡੀ।
ਹੂੰ ਵਧੀਆ ਹੈਗੀ ਆਹ, ਉਵੇਂ ਸਹੀ ਦੱਸਦਾ ਹਵਾ।
ਹਾਂ, ਚਾਲੀ ਪੈਂਟ ਪਾਈ ਆ ਸਾਰੀਆਂ ਟਾਇਰਾਂ 'ਚ, ਸ਼ਾਇਦ ਵੱਧ ਪਏਗੀ, ਪੈਂਤੀ ਪੈਂਦੀ ਆ, ਪਤਾ ਨਹੀਂ ਯਾਰ ਚਾਲੀ ਪੈਂਦੀ ਆ।
ਤੇ ਫਿਰ ਇਹ ਕਿੱਥੇ ਤੱਕ ਹੋਣੀ ਚਾਹੀਦੀ ਆ? ਕਿੰਨੀ ਪੈਣੀ ਚਾਹੀਦੀ? ਤਾਂ ਸੱਠ ਤੇ ਹੈ ਲਾਸਟ ਤਾਂ ਫਿਰ।
ਓਏ ਉਹ ਤਾਂ ਐਂ ਤਾਂ ਹੁਣ ਵੀ ਵੀ ਕਈ ਵਾਰ ਹੋਰ ਕਾ ਕਾਸੇ ਵੱਡੀ ਮਸ਼ੀਨਰੀ 'ਚ ਵੀ ਪਾਉਣੀ ਪੈ ਜਾਂਦੀ ਆ, ਆੜੇ ਸੋੜੇ ਤਾਂ ਪਾਉਂਦਾ ਹੀ ਹੋਊ।
ਅੱਛਾ, ਵੀ ਐਵੇਂ ਹੈ ਵੀ ਇਹ ਵੀ ਵੀ ਕਿ ਸਾਈਕਲ 'ਚ।
ਕਪੈਸਿਟੀ ਹੁੰਦੀ ਆ ਸਾਰੇ ਚੀਜ਼ਾਂ ਦੀ, ਕਿਸੇ ਦੇ ਪੈਂ ਪੈਂਤੀ ਪੈਂਦੀ ਆ, ਕਿਸੇ 'ਚ ਚਾਲੀ ਪੈਂਦੀ ਆ, ਐਂ ਹੁੰਦੇ ਆ। ਹੁਣ ਗੱਡੀ 'ਚ ਆਪਣੀ 'ਚ ਚਾਲੀ ਪਾਈ ਹੋਈ ਆ, ਚਾਲੀ ਪੁਆਇੰਟ।
ਅੱਛਾ, ਮਾਂ ਕਿਤੇ ਸਾਰਿਆਂ 'ਚ ਵੀ ਬਸ ਫੁੱਲ ਕਰ ਦੋ ਹੋਵੇ ਤੋਂ।
ਐਂ ਥੋੜ੍ਹਾ ਹੁੰਦਾ, ਟਾਇਰ ਵੱਡੇ ਛੋਟੇ ਹੁੰਦੇ ਆ।
ਮੈਂ ਮੈਂ ਤਾਂ ਸਾਈਕਲ 'ਚ ਸਾਈਕਲ ਦਾ ਟਾਇਰ ਫੜਦਾ ਫਿਰ ਇੱਥੇ ਤੱਕ ਲਿਆ ਕੇ।
ਸਾਈਕਲ ਦੇ ਟਾਇਰ 'ਚ ਤਾਂ ਵੈਸੇ ਹੀ ਪਾ ਦਿੰਦੇ ਨੇ, ਚਲੋ ਮਿਣ ਕੇ ਵੀ ਪਾ ਲੈਂਦੇ ਆ ਵਾਲੇ ਤਾਂ
ਉਹ ਗੱਲ ਕਰਦੀ ਹੈ ਵੈਸੇ ਵੀ ਤੇਰੇ ਹਿਸਾਬ ਨਾਲ।
ਇਹਨਾਂ ਤੋਂ ਟੀਕਾ
ਟੀਕਾ ਨਹੀਂ ਆਂਦਾ, ਕਹਿੰਦੇ ਲਾਹੌਰ ਹਵਾ ਪਾ ਕੇ ਦੇਖਣੀ ਆ।
ਨਾ। ਉਸ ਨੂੰ ਮੈਂ ਦੱਸਦਾ ਕੀ ਗੱਲ ਸੀ। ਮੈਂ ਚਾਰੇ ਟਾਇਰਾਂ 'ਚ ਹਵਾ ਪਾਈ ਸੀ, ਚਾਰੇ ਟਾਇਰਾਂ 'ਚ ਕਾਫੀ ਹਵਾ ਘੱਟ ਸੀ, ਬਾਕੀ ਇਹ ਚਾਰਜ ਨਹੀਂ ਹੈਗਾ ਸੀ। ਮੈਂ ਸਿੱਧਾ ਦੁਕਾਨ ਤੋਂ ਡੱਬਾ ਚੱਕ ਕੇ ਖੋਲ੍ਹ ਕੇ
ਉਹ ਪਾਪਾ ਕਿੱਥੇ ਬੈਠਾ?
ਐਵੇਂ ਹਵਾ ਪਾਉਣ ਲੱਗ ਗਿਆ ਸੀਗਾ। ਹਵਾ ਘੱਟ ਸੀਗੀ ਇਹਦੇ ਵਿੱਚ ਵੀ, ਮਤਲਬ ਵੀ ਚਾਰਜ ਘੱਟ ਸੀ ਇਹ। ਉਦੋਂ ਇੱਕ ਟਾਇਰ ਦੇ ਵਿੱਚ ਹਵਾ ਘੱਟ ਪਈ ਆ। ਉਹ ਤੁਹਾਨੂੰ ਦਿਖਾਉਣੇ ਆ ਜਾਓ ਵੀ ਹਵਾ ਕਿਵੇਂ ਪਾਉਂਦਾ ਹੈ ਨਾ ਇਹ। ਤੇ ਇੱਧਰ ਦੀ ਆ ਜਾਓ ਅੱਗੇ ਦੀ। ਤੇ ਆਹ ਦੇਖੋ ਮਿੱਤਰੋ, ਆਹ ਟਾਇਰ 'ਚ ਹਵਾ ਕਾਫੀ ਘੱਟ ਸੀਗੀ, ਆਪਾਂ ਪੂਰੀ ਕਰਤੀ ਹਵਾ ਇਹ ਸਾਰੀ। ਗੱਡੀ ਨਾ ਅੱਗੇ ਪਿੱਛੇ ਕਰਨ ਵਾਲੀ ਯਾਰ, ਥੋੜ੍ਹੀ ਹਵਾ ਪਾਉਣੀ ਨਹੀਂ ਇਹਨੇ, ਟੂਟੀ ਥੱਲੇ ਆ ਗਈ ਵਾਲੀ। ਦੇਖੋ ਜੀ, ਐਦਾਂ ਹਵਾ ਪਾਉਂਦਾ ਇਹ ਪਾ ਰਿਹਾ ਨਾ।
ਹਾਂ, ਕਿੰਨੀ ਪਾਉਂਦੇ ਹੁੰਦੇ ਆ ਚ ਗੱਡੀ ਵਾਲੀ ਚ?
ਚਾਲੀ ਚਾਲੀ ਪੈਂਦੀ ਆ ਇਹ 'ਚ। ਦੇਖੋ ਮਿੱਤਰੋ, ਚਾਲੀ ਪੁਆਇੰਟ ਹਵਾ ਪੂਰੀ ਪੂਰੀ ਕਰਤੀ ਇਹਦੇ 'ਚ ਆਪਾਂ। ਤੇ ਟਾਇਰ ਇਹ ਉੱਚਾ ਖੜਿਆ ਥੋੜ੍ਹਾ ਜਿਹਾ, ਤਾਂ ਵੀ ਲੱਗਦਾ ਆਪਾਂ ਨੂੰ ਘੱਟ।
ਧੁੱਪ ਕਿੰਨੀ ਤੇਜ਼ ਆ ਨਾ ਅੱਜ।
ਹੋਰ ਚਾਬੀ ਲੈ ਕੇ ਆਇਓ ਗੱਡੀ ਦੀ ਮਾੜੀ ਚੱਕ ਕੇ।
ਪਾਪਾ ਦੇਖੋ ਕਿੱਥੇ ਬੈਠਾ।
ਹੂੰ
ਹਲੋ, ਪਾਪਾ ਕਹਿੰਦਾ ਸ਼ੀਸ਼ੇ ਨੀਵੇਂ ਕਰ ਦੋ,
ਐ ਨਹੀਂ ਕਰਦਾ।
ਕਹਿੰਦੇ ਹਵਾ ਜੀ ਨਿਕਲ ਜੂ ਵਿੱਚ।
ਗੇਅਰ 'ਚ ਸੀ ਗੱਡੀ।
ਆਟ ਪਰਾ ਕਰਾਂ ਜੇ ਬੈਕ ਕਰਨੀ ਆ ਹੋਰ।
ਬਸ ਗੱਡੀ ਨਾ ਆਪਾਂ ਸਟਾਰਟ ਵੀ ਕਰਤੀ ਸੀ ਦਸ ਮਿੰਟ, ਧੁੱਪੇ ਖੜੀ ਸੀ ਡੈਡੀ ਵਾਲੀ ਗੱਲ, ਮਾੜੇ ਸ਼ੀਸ਼ੇ ਡਾਊਨ ਕਰਤੇ, ਕਈ ਵਾਰ ਸ਼ੀਸ਼ੇ ਪੜਾਕਾ ਪੜੂਕਾ ਪੈ ਜਾਂਦਾ ਨਾ। ਏਸੀ ਵੀ ਚਲਾਤਾ ਸੀ, ਮਹਾ ਮਾੜਾ ਜਿਹਾ ਚੱਲ ਜਾਂਦੇ ਪਤਾ ਲੱਗ ਜੂਗਾ ਗੱਡੀ ਦਾ, ਵਧੀਆ ਗਰਮ ਜੀ ਹੋ ਜੂਗੀ, ਸਟਾਰਟ ਹੋ ਜਾਂਦੀ ਹੈ ਗੱਡੀ ਕਈ ਦਿਨਾਂ ਬਾਅਦ ਜੇ ਕਰਨੀ ਹੋਵੇ। ਹਾਂਜੀ ਮਿੱਤਰੋ, ਟਾਈਮ ਪੌਣੇ ਨੌ ਹੋ ਚੁੱਕੇ ਨੇ, ਹੁਣ ਆਪਾਂ vlog ਦੀ ਕਰਦੇ ਹਾਂ ਸਮਾਪਤੀ। ਕੱਲ੍ਹ ਵਾਲੇ vlog ਦੇ ਵਿੱਚ ਮਿਲਾਂਗੇ। ਇਹ ਕਰੀ ਜਾਂਦੇ ਨੇ, ਕੀ ਕਰੀ ਜਾਂਦੇ ਹੋ
ਕੁਛ ਨਹੀਂ, ਸਿਉਣ ਜੀ ਮਾਰਦੀ ਸਿਉਣ ਜੀ ਮਾਰਦੀ ਸੀ।
ਹੈਂ? ਕਾਹਦੀ ਸਿਆਉਣ?
ਕਮੀਜ਼।
ਪੀਤੂ ਇੱਧਰ ਆਓ, ਇੱਧਰ ਆਓ।
ਹੂੰ
ਸਵੇਰੇ ਸਕੂਲ ਲੱਗਣਾ ਤੇਰਾ, ਕੀ ਕਹਿਣਾ ਚਾਹਣਾ?
ਕੁਛ ਹੀ ਨਹੀਂ।
ਕਾਹਤੇ ਜਾਏਗਾ
ਕੁਛ ਵੀ ਨਹੀਂ ਕਹਿਣਾ ਚਾਹੁੰਦੀ ਕਹਿੰਦੀ ਕਹਿੰਦੀ ਕੁਛ ਵੀ ਨਹੀਂ ਕਹਿਣਾ।
ਹੈਂ? ਦੱਸਿਓ।
ਟਰੈਕਟਰ ਤੇ।
ਇੱਥੇ ਇੱਥੇ ਖੜ ਕੇ ਬੋਲ ਪਾ।
R R U D R.
ਸੁਣਦਾ ਨੀ ਤੈਨੂੰ ਡੈਡੀ ਕੀ ਕਹੀ ਜਾਂਦੇ ਆ?
ਪਾਣੀ ਘਟ ਗਿਆ ਪੁੱਤ ਹੁਣ ਤਾਂ।
ਨਹੀਂ, ਮੈਂ ਤਾਂ ਟਰੈਕਟਰ ਤੇ ਜਾਊਂ, ਪਰ ਤਾਂ ਵੀ ਜਾਊਂ।
ਕਹਿੰਦੀ ਮੈਨੂੰ ਟਰੈਕਟਰ ਤੇ ਛੱਡ ਕੇ ਆਇਓ।
ਹੁਣ ਤਾਂ ਮੋਟਰਸਾਈਕਲ ਤੇ ਲੰਘ ਲੰਘ ਜੂਗਾ, ਮੋਟਰਸਾਈਕਲ ਤੇ ਲੰਘ।
ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋ ਰਹੀ ਆ ਵੀ ਸਾਡੀ ਜਿਹੜੀ ਸੜਕ ਆ ਗਈ ਉਹ ਦਿਸਣ ਲੱਗ ਗਈ, ਮਤਲਬ ਵੀ ਸਵੇਰ ਨੂੰ ਦਿਸਣ ਲੱਗ ਜੂ। ਹਜੇ ਤਾਂ ਨਹੀਂ ਨਾ, ਹਜੇ ਤਾਂ ਖੜਿਆ, ਸਵੇਰ ਨੂੰ ਲੱਗ ਜੂ ਜੇ ਉਹ ਉਹਨਾਂ ਨੇ ਬਰਮਾ ਨਾ ਹਟਾਇਆ।
ਹਜੇ ਤਾਂ ਦਿਖਣ ਨਹੀਂ ਲੱਗੀ, ਹਜੇ ਤਾਂ ਬਾਹਰ ਚ ਖੜਾ ਪਾਣੀ। ਜੇ ਸਵੇਰ ਨੂੰ, ਹਾਂ, ਜੇ ਉਹਨਾਂ ਨੇ।
ਤੇ ਸਾਡੀ ਆਪਣੀ ਗੱਡੀ ਵੀ ਨਿਕਲ ਜਾਣੀ ਆ ਬਾਹਰ। ਤੇ ਦੇਖਦੇ ਹਾਂ ਆਪਾਂ ਕਿਸੇ ਦਾ ਕਿਸੇ ਪਾਸੇ ਦਾ ਟੂਰ ਦੇਖਦੇ ਹਾਂ ਜੇ ਬਣਿਆ
ਹੁਣ ਤਾਂ ਸਕੂਲ ਲੱਗ ਗਏ, ਹੁਣ ਟੂਰ ਕਿੱਧਰ ਬਣਨਾ? ਹੁਣ ਤਾਂ ਵਧੀਆ ਸਗੋਂ ਦੀ ਸਕੂਲ ਲੱਗੇ ਵਧੀਆ।
ਸ਼ਾਮ ਦਾ। ਹੈ ਵੀ ਤੂੰ ਪੇਪਰ ਆ ਸਵੇਰੇ?
ਕਿਤੇ ਨੀ ਜਾਣਾ।
ਕਾਹਦਾ ਪੇਪਰ ਆ ਤੇਰਾ?
ਹਾਂ, ਪੇਪਰ ਨੇ ਇਹਦੇ ਇਹਦੇ ਹੈਗੇ ਨੇ।
ਕਾਹਦਾ ਪੇਪਰ ਆ?
ਇੰਗਲਿਸ਼।
ਇੰਗਲਿਸ਼ ਦਾ।
ਹਾਂ, ਸ਼ੁਕਰ ਆ ਯਾਦ ਆ ਤੇਰੇ।
ਚਲੋ ਜੀ, ਇਹਨੂੰ ਸਕੂਲ ਛੱਡ ਕੇ ਆਵਾਂਗੇ ਸਵੇਰੇ। ਹੂੰ
ਇੰਗਲਿਸ਼
ਔਰਲ ਦਾ Punjabi ਤੇ ਇੰਗਲਿਸ਼ ਦੋ ਪੇਪਰ ਔਰ ਲੈ ਜੇ ਕੱਲ ਨੂੰ।
ਔਰ ਇੰਗਲਿਸ਼ R English R English R English R
ਐਂ ਬੋਲਦਾ ਨਾ ਫਿਰ ਦੂਰ ਖੜ ਕੇ ਬੋਲ ਸਕਦਾ। ਬੋਲੋ।
ਪਤਾ ਇੰਗਲਿਸ਼ ਆਰ।
ਆਉਂਦਾ ਹੈਗਾ? ਐਂ ਦੱਸ ਹੁਣ ਤੈਨੂੰ ਪੇਪਰ ਹੈ, ਸਾਰੀ ਤਿਆਰੀ ਆ, ਸਾਰਾ ਕੁਝ ਆਉਂਦਾ, ਸਾਰਾ ਕੁਝ A to Z ਆਉਂਦਾ ਤੈਨੂੰ? ਹਾਂ। ਤੇ ਓਕੇ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਤੇ ਕਿਵੇਂ ਲੱਗਦਾ ਆਪਣਾ ਬਲੌਗ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਸ਼ੇਅਰ ਕਰ ਦਿਆ ਕਰੋ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਜਿਹੜੇ ਨਵਾਂ ਨਵੇਂ ਜਾਣੇ ਦੇਖਦੇ ਨੇ ਹਨਾ, ਤੇ ਆਪਣੀ YouTube family ਨੇ ਚਲੋ ਜਿਹੜੇ ਜਿਹੜੇ ਦੇਖਦੇ ਨੇ ਉਹਨਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਜਿਹੜੇ ਨਿਊ video ਦੇਖਦੇ ਨੇ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
Comment.
ਓਕੇ ਜੀ, ਸਤਿ ਸ਼੍ਰੀ ਅਕਾਲ, ਕੱਲ੍ਹ ਨੂੰ ਮਿਲਦੇ ਆ, ਰੱਬ ਰਾਖਾ।